ਦੀ ਗੱਚਕ ਖਾਣ ਵਾਲੇ ਹੋ ਜਾਓ ਸਾਵਧਾਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਗੁੜ ਦੀ ਗੱਚਕ ਖਾਣ ਵਾਲਿਆਂ ਨੂੰ ਇਹ ਬੇਹੱਦ ਹੈਰਾਨ ਕਰਕੇ ਰੱਖ ਦੇਵੇਗੀ, ਜਿੱਥੇ ਕਿ ਸਿਆਲਾਂ ਦੇ ਵਿੱਚ ਲੋਕ ਬੜੇ ਹੀ ਸਵਾਦ ਦੇ ਨਾਲ ਗੁੜ ਵਾਲੀ ਗੱਚਕ ਖਾਂਦੇ ਹਨ, ਪਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਹ ਪੈਰਾਂ ਦੇ ਵਿੱਚ ਰੁਲੀ ਖੁਲ ਕੇ ਬਣਦੀ ਹੈ, ਜਿੱਥੇ ਕਿ ਦੋਸਤੋ ਇਸ ਵਿੱਚ ਪਾ ਕੇ ਕੈਮੀਕਲ ਬੇਹੱਦ ਟੇਸਟੀ ਬਣਾਇਆ ਜਾਂਦਾ ਹੈ, ਪਰ ਇਸ ਨੂੰ ਬਣਾਉਣ ਦਾ ਤਰੀਕਾ ਬੇਹੱਦ ਗਲਤ ਹੈ। ਜਿੱਥੇ ਕਿ ਅੱਜ ਦੇ ਸਮੇਂ ਦੇ ਵਿੱਚ ਸਿਆਲਾਂ ਦੇ ਵਿੱਚ ਬੇਹੱਦ ਬਾਜ਼ਾਰਾਂ ਦੇ ਵਿੱਚ ਵਿਕੇਗੀ ਗੁੜ ਵਾਲੀ ਗੱਚਕ, ਪਰ ਇਸ ਨੂੰ ਨਾ ਹੀ ਖਰੀਦਿਆ ਜਾਵੇ ਇਸ ਨਾਲੋਂ ਤਾਂ ਚੰਗਾ। ਖੌਰੇ ਕਿੰਨੀ ਕੁ ਪੈਰਾਂ ਦੀ ਮੈਲ ਲੱਗੀ ਹੋਵੇਗੀ ਇਸ ਗੁੜ ਵਾਲੀ ਗੱਚਕ ਨੂੰ, ਜਿੱਥੇ ਕਿ ਇਹ ਬੇਹੱਦ ਸਵਾਦੀ ਹੁੰਦੀ ਹੈ। ਅੱਖਾਂ ਤੋਂ ਓਹਲੇ ਬਣੀ ਹੋਈ ਚੀਜ਼ ਉੱਪਰ ਕੋਈ ਵੀ ਭਰੋਸਾ ਨਹੀਂ ਕਰਨਾ ਚਾਹੀਦਾ ਕਿ ਇਹ ਖੌਰੇ ਕਿਵੇਂ ਬਣੀ ਹੋਵੇਗੀ ਤੇ ਖੌਰੇ ਇਹਦੇ ਵਿੱਚ ਕਿਹੋ ਜਿਹੇ ਕੈਮੀਕਲ ਹੋਣਗੇ ਤੇ ਕਿਹੋ ਜਿਹਾ ਗੁੜ ਹੋਵੇਗਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਗੁੜ ਵਾਲੀ ਗੱਚਕ ਖਾਣ ਵਾਲੇ ਦੇ ਸ਼ੌਕੀਨਾਂ ਨੂੰ ਬੇਹੱਦ ਭੇਜ ਦਿਓ ਇਹ ਵੀਡੀਓ, ਤਾਂ ਜੋ ਕਿ ਉਹ ਆਪਣੀ ਜ਼ਿੰਦਗੀ ਦਾ ਬਚਾਅ ਕਰ ਸਕਣ। ਜਿੱਥੇ ਕਿ ਦੋਸਤੋ ਅਸੀਂ ਖਾਣ ਵਾਲੀਆਂ ਚੀਜ਼ਾਂ ਨੂੰ ਬੇਹੱਦ ਸਾਫ਼ ਸੁਥਰੇ ਥਾਵੇਂ ਰੱਖਦੇ ਹਾਂ, ਪਰ ਇਸ ਨੂੰ ਭੋਰਾ ਵੀ ਨਹੀਂ ਜਗ੍ਹਾ ਸਾਫ਼।